Badal ਧੜੇ ਦੇ ਵੱਲੋਂ Giani Harpreet Singh ਤੇ ਵੱਡੇ ਇਲਜ਼ਾਮ ਲਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਬੀਤੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ Badal ਤੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਹਮਲਾ ਹੋਇਆ ਸੀ, ਉਸ ਦੇ ਪਿੱਛੇ Giani Harpreet Singh ਨੇ ਇਹ ਵੱਡੇ ਇਲਜ਼ਾਮ ਲਾਏ ਗਏ ਨੇ। ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਪਰਮ ਬੰਸ ਸਿੰਘ ਬੰਟੀ ਰੁਮਾਣਾ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ 4 ਦਸੰਬਰ 2024 ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ Badal ਤੇ ਚਲਾਈ ਗਈ ਗੋਲੀ ਦੇ ਪਿੱਛੇ Giani Harpreet Singh ਦਾ ਹੱਥ ਹੈ। ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ ਉਹਨਾਂ ਨੇ ਕਿਹਾ ਕਿ 2 ਦਸੰਬਰ ਨੂੰ ਸੁਖਬੀਰ Badal ਨੂੰ ਧਾਰਮਿਕ ਸਜ਼ਾ ਦਿੱਤੀ ਗਈ ਸੀ ਅਤੇ ਸ਼੍ਰੀ ਦਰਬਾਰ ਸਾਹਿਬ ਵਿੱਚ ਸੇਵਾ ਕੀਤੀ ਗਈ ਸੀ, ਕਿਉਂਕਿ ਸੁਖਬੀਰ Badal ਕੋਲ Z+ ਸੁਰੱਖਿਆ ਹੈ। ਇਸ ਦੇ ਲਈ ਸੁਰੱਖਿਆ ਕਰਮਚਾਰੀਆਂ ਨੇ ਸੁਰੱਖਿਆ ਕਾਰਨਾਂ ਕਰਕੇ ਉਹਨਾਂ ਦੀ ਸੇਵਾ ਦੀ ਮਿਤੀ ਅਤੇ ਸਥਾਨ ਜਿਹੜਾ ਹੈ ਉਹ ਤੈਅ ਕਰਨ ਦੀ ਇਜਾਜ਼ਤ ਮੰਗੀ, ਪਰ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ। 4 ਦਸੰਬਰ ਨੂੰ ਨਰਾਇਣ ਸਿੰਘ ਚੌੜੇ ਨੇ ਸੇਵਾ ਦੌਰਾਨ ਸੁਖਬੀਰ ਸਿੰਘ Badal ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਇਸੇ ਹੀ ਤਹਿਤ ਅਕਾਲੀ ਆਗੂ ਨੇ ਦਾਅਵਾ ਕੀਤਾ ਹੈ ਕਿ Giani Harpreet Singh ਇਜਾਜ਼ਤ ਨਾ ਮਿਲਣ ਪਿੱਛੇ ਮਾਸਟਰਮਾਈਂਡ ਸਨ। ਹਾਲਾਂਕਿ ਉਹ ਇਹ ਸਾਬਿਤ ਨਹੀਂ ਕਰ ਸਕੇ ਕਿ Giani Harpreet Singh ਦਾ ਨਰਾਇਣ ਚੌੜੇ ਦੇ ਨਾਲ ਕੋਈ ਸਬੰਧ ਸੀ। ਉਹਨਾਂ ਕਿਹਾ ਕਿ ਅੱਜ ਕੇਂਦਰੀ ਏਜੰਸੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਜਿਹੜੀਆਂ ਨੇ ਉਹ ਰਚ ਰਹੀਆਂ ਨੇ। ਇਹ ਪਹਿਲੀ ਵਾਰ ਨਹੀਂ ਹੋਇਆ, ਅਜਿਹਾ ਪਹਿਲਾਂ ਵੀ 14-15 ਵਾਰ ਹੋ ਚੁੱਕਾ ਹੈ। ਉਹਨਾਂ ਕਿਹਾ ਹੈ ਕਿ ਭਰਤੀ ਕਮੇਟੀ ਦੇ 4 ਮੈਂਬਰ ਬੀਬੀ ਸਤਵੰਤ ਕੌਰ ਨੂੰ ਮੁਖੀ ਬਣਾਉਣਾ ਚਾਹੀਦਾ ਸਨ, ਪਰ ਏਜੰਸੀਆਂ ਦੇ ਦਬਾਅ ਹੇਠ ਉਹਨਾਂ ਨੂੰ Giani Harpreet Singh ਨੂੰ ਮੁਖੀ ਜਿਹੜਾ ਹੈ ਬਣਾਉਣਾ ਪਿਆ। ਮਹੱਤਵਪੂਰਨ ਗੱਲ ਹੈ ਕਿ ਬੰਟੀ ਰੁਮਾਨਾ ਨੇ ਇਹ ਬਿਆਨ ਉਦੋਂ ਦਿੱਤਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਧੜੇ ਨੇ Giani Harpreet Singh ਨੂੰ ਆਪਣਾ ਪ੍ਰਧਾਨ ਚੁਣਿਆ। ਨਵਾਂ ਧੜਾ ਸ਼੍ਰੋਮਣੀ ਅਕਾਲੀ ਦਲ ਹੋਣ ਦਾ ਦਾਅਵਾ ਕਰ ਰਿਹਾ ਹੈ ਅਤੇ ਇਸ ਦੀ ਪਹਿਲੀ ਮੀਟਿੰਗ ਵੀ ਹੋਣ ਜਾ ਰਹੀ ਹੈ। ਬੰਟੀ ਰੁਮਾਣਾ ਨੇ ਦੁਹਰਾਇਆ ਕਿ 2 ਦਸੰਬਰ ਨੂੰ ਐਲਾਨੇ ਗਏ ਫੈਸਲੇ ਦੇ ਵਿੱਚ Giani Harpreet Singh ਦੇ ਦਸਤਖਤ ਜਿਹੜੇ ਵੀ ਉਹ ਵੀ ਸਨ। Giani Harpreet Singh ਨੇ ਉਦੋਂ ਵੀ ਕਿਹਾ ਸੀ ਕਿ ਵੱਖ ਹੋਏ ਧੜੇ ਨੂੰ ਆਪਣੀ ਵੱਖਰੀ ਰਸੋਈ ਸਮੇਟ ਲੈਣੀ ਚਾਹੀਦੀ ਹੈ ਅਤੇ ਉਹ ਖੁਦ ਹੁਣ ਇੱਕ ਨਵੀਂ ਰਸੋਈ ਦੀ ਜਗ੍ਹਾ ਬਣਾ ਰਹੇ ਨੇ। ਉਹਨਾਂ ਨੇ ਵੱਖਰਾ ਚੁੱਲ੍ਹਾ ਬਣਾ ਲਿਆ। ਇਸ ਦੇ ਨਾਲ ਹੀ ਹੁਣ ਲਗਾਤਾਰ Badal ਧੜੇ ਦੇ ਵੱਲੋਂ Giani Harpreet Singh ਤੇ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਮੁੜ ਤੋਂ ਇੱਕ ਵੱਡਾ ਇਲਜ਼ਾਮ ਲਾਉਂਦੇ ਕਿਹਾ ਗਿਆ ਹੈ ਕਿ ਜੋ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ Badal ਤੇ ਹਮਲਾ ਹੋਇਆ ਸੀ, ਉਸ ਦੇ ਪਿੱਛੇ ਜਿਹੜਾ ਹੈ ਉਹ Giani Harpreet Singh ਦਾ ਹੱਥ ਹੋ ਸਕਦਾ ਹੈ।